ਵੀ ਜਸਤੀ ਚਾਦਰ ਦੇ ਵਿੱਚ ਬਣੀਆਂ ਹੋਈਆਂ ਨੇ ਜਿਵੇਂ ਦੇਖ ਸਕਦੇ ਹੋ ਜੀ।
ਠੀਕ ਹੈ ਜੀ। ਮਾੜੀ ਅੰਦਰੋਂ ਅੰਦਰੋਂ ਦੇਖੋ।
ਹਾਂਜੀ ਹਾਂਜੀ, ਇਟਾਲੀਅਨ ਲੌਕ ਲੱਗੇ ਹੋਏ ਨੇ ਸਾਰੇ ਆਪਣੇ ਕੋਲ ਜੀ, ਇਹ ਦੇਖੋ।
ਲੌਕ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਮਿੱਤਰੋ ਵੀ ਕਿਸ ਤਰ੍ਹਾਂ ਲੌਕ ਦੀ ਕੁਆਲਿਟੀ ਦਿੱਤੀ ਹੋਈ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਪੂਰੀ ਖੁੱਲੀ ਡੁੱਲੀ ਅਲਮਾਰੀ ਆਪਣੇ ਕੋਲੇ।
ਉਹ ਕਹਿੰਦੇ ਸਾਈਜ਼ ਛੋਟਾ ਦੇਖਣਾ, ਕੋਈ ਵੱਡਾ ਦੇਖਣਾ, ਉਹਦੇ ਅਕੋਰਡਿੰਗ ਆਪਣੇ ਕੋਲ ਤੁਸੀਂ ਲੈ ਸਕਦੇ ਹੋ।
ਠੀਕ ਹੈ।
ਜਿਵੇਂ ਮਾਡਲ ਮਿਲ ਜੂਗਾ ਜੀ।
ਠੀਕ ਹੈ ਜੀ।
ਜਿਵੇਂ ਦੇਖੋ ਜੀ, ਮੰਨ ਕੇ ਚਲੋ ਹਾਈਡ੍ਰੋਲਿਕ ਦੇ ਵਿੱਚ ਟਫਨ ਗਲਾਸ ਦੇ ਵਿੱਚ ਆਪਣੇ ਕੋਲ ਆ ਜੀ। ਠੀਕ ਹੈ ਜੀ।
ਠੀਕ ਹੈ ਜੀ।
ਜਿਵੇਂ ਮੀਂਹ ਕਣੀ ਦੇ ਵਿੱਚ ਬਾਹਰ ਅੰਦਰ ਮਸ਼ੀਨਾਂ ਪਈਆਂ ਰਹਿ ਜਾਂਦੀਆਂ ਨੇ, ਕੋਈ ਪਾਣੀ ਪੈ ਜਾਂਦਾ ਜੀ, ਇਹ ਵੀ ਆਪਣੇ ਕੋਲ ਸੇਫਟੀ ਵਾਲੀ ਵਾਸ਼ਿੰਗ ਮਸ਼ੀਨ ਮਿਲ ਜੂ ਆਪਣੇ ਕੋਲੋਂ ਜੀ।
ਠੀਕ ਹੈ ਜੀ। ਠੀਕ ਹੈ।
ਗੋਦਰੇਜ ਕੰਪਨੀ ਦਾ ਫਰਿੱਜ ਦੇ ਦਾਂਗੇ ਜੀ ਆਪਾਂ ਤੁਹਾਨੂੰ ਜੀ। ਆਹ ਦੇਖੋ ਜੀ, 234 ਲੀਟਰ ਦੇ ਵਿੱਚ ਹੈ ਜੀ, 19,000 ਰੁਪਏ ਦਾ ਫਰਿੱਜ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਫੇਰ ਜੀ ਇਹ ਸਾਰਾ ਕਿਸ਼ਤਾਂ ਦੇ ਉੱਤੇ ਕਰ ਦੋ।
ਸਾਰਾ ਕਿਸ਼ਤਾਂ ਉੱਤੇ ਕਰਕੇ ਦੇਵਾਂਗੇ ਜੀ ਆਪਾਂ ਬਿਲਕੁਲ ਜੀ।
ਹਾਂਜੀ ਮਿੱਤਰੋ, ਆਪਾਂ ਖੜੇ ਆ ਬਰਨਾਲੇ ਦੇ ਵਿੱਚ ਮਾਲਵਾ ਫਰਨੀਚਰ ਐਂਡ ਇਲੈਕਟ੍ਰੋਨਿਕਸ the shop ਦੇ ਉੱਤੇ, ਜਿੱਥੇ ਕਿ ਤੁਹਾਨੂੰ ਬਹੁਤ ਸਾਰਾ ਫਰਨੀਚਰ ਅਤੇ ਇਲੈਕਟ੍ਰੋਨਿਕ ਦਾ ਸਮਾਨ ਮਿਲ ਜੂਗਾ, ਤੁਸੀਂ ਖਰੀਦ ਸਕਦੇ ਹੋ। ਪਰ ਜਦੋਂ ਗੱਲ ਆਉਂਦੀ ਹੈ ਕਿਸ਼ਤਾਂ ਦੀ, ਤੁਸੀਂ ਕੋਈ ਵੀ ਚੀਜ਼ ਆਸਾਨੀ ਦੇ ਨਾਲ ਖਰੀਦ ਲੈਂਦੇ ਹੋ ਕਿਸ਼ਤਾਂ ਦੇ ਉੱਤੇ, ਪਰ ਤੁਸੀਂ ਉਸ ਚੀਜ਼ ਦੀ ਨਾ ਤਾਂ ਕੁਆਲਿਟੀ ਦੇਖਦੇ ਹੋ ਤੇ ਨਾ ਹੀ ਪ੍ਰਾਈਸ ਦੇਖਦੇ ਹੋ ਉਹ ਚੀਜ਼ ਦਾ। ਪਰ ਹੁਣ ਤੁਹਾਨੂੰ ਕੁਆਲਿਟੀ ਵੀ ਵਧੀਆ ਮਿਲੂਗੀ ਤੇ ਪ੍ਰਾਈਸ ਵੀ ਬਹੁਤ ਵਧੀਆ ਤੇ ਜੈਨੂਇਨ ਮਿਲੂਗਾ ਤੇ ਤੁਸੀਂ ਕਿਸ਼ਤਾਂ ਦੇ ਉੱਤੇ ਖਰੀਦ ਵੀ ਸਕਦੇ ਹੋ ਸਮਾਨ। ਤੁਹਾਨੂੰ ਦਿਖਾਉਣੇ ਆ ਸਾਰਾ ਫਰਨੀਚਰ ਅਤੇ ਇਲੈਕਟ੍ਰੋਨਿਕ ਦਾ ਸਮਾਨ ਕਿੰਨੀ ਕੁਆਲਿਟੀ ਦੇ ਵਿੱਚ ਮਿਲੂਗਾ ਅਤੇ ਕੀ ਪ੍ਰਾਈਸ ਦੇ ਵਿੱਚ ਮਿਲੂਗਾ। ਆਜੋ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਕਾਇਮ ਹੋ?
ਠੀਕ ਹੋ?
ਹਾਂਜੀ ਹਾਂਜੀ
ਹਾਂ, ਤੇ ਆਪਣੇ ਕੋਲ ਬਾਈ ਗੱਲ ਕਰੀਏ ਇਲੈਕਟ੍ਰੋਨਿਕ ਦਾ ਸਾਰਾ ਸਮਾਨ ਮਿਲ ਜੂ?
ਹਾਂਜੀ, ਮਿਲ ਜੂਗਾ ਆਪਣੇ ਕੋਲ ਜੀ।
ਕੀ ਕੀ ਮਿਲ ਜੂ ਆਪਣੇ ਕੋਲ?
ਆਪਣੇ ਕੋਲ ਇਲੈਕਟ੍ਰੋਨਿਕ ਦੇ ਵਿੱਚ ਜਿਵੇਂ ਵਾਸ਼ਿੰਗ ਮਸ਼ੀਨ ਆ ਗਈ ਜੀ ਆਪਣੇ ਕੋਲ, ਫਰਿੱਜ ਵਗੈਰਾ ਆ ਗਏ ਜਿਵੇਂ ਆਪਣੇ ਕੋਲ ਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਜਿਵੇਂ ਆਪਣੇ ਕੋਲ LED ਵਗੈਰਾ ਆ ਗਈਆਂ ਜੀ।
ਠੀਕ ਹੈ ਜੀ।
ਹਾਂਜੀ, ਫਰਨੀਚਰ ਮਿਲ ਜੂਗਾ ਆਪਣੇ ਕੋਲ ਜੀ।
ਤੇ ਫਰਨੀਚਰ ਵੀ ਮਿਲ ਜੂ? ਅੱਛਾ,
ਫਰਨੀਚਰ ਦੇ ਵਿੱਚ ਜਿਵੇਂ ਆਪਣੇ ਕੋਲ ਬੈੱਡ, ਸੋਫੇ, ਗੱਦੇ, ਅਲਮਾਰੀਆਂ, ਜਿਹੋ ਜਿਹਾ ਕੁਝ ਮਰਜ਼ੀ ਲੈ ਸਕਦੇ ਹੋ ਤੁਸੀਂ ਆਪਣੇ ਕੋਲ ਜੀ।
ਠੀਕ ਹੈ ਜੀ। ਮੈਂ LED ਕੀ LED panel ਵੀ ਦੇ ਦੋਗੇ?
ਬਿਲਕੁਲ ਜੀ, ਬਿਲਕੁਲ ਮਿਲ ਜੂਗਾ, LED panel ਮਿਲ ਜੂਗਾ ਜੀ ਆਪਣੇ ਕੋਲੋਂ।
ਅੱਛਾ ਵੀ ਗੱਲ ਕਰੀਏ ਜੇ ਆਪਾਂ ਵੀ ਹਨਾ, ਹੁਣ ਮੂਹਰੇ ਵਿਆਹਾਂ ਦਾ ਸੀਜ਼ਨ ਆ ਰਿਹਾ, ਆਪਾਂ ਆਪਦੀਆਂ ਧੀਆਂ ਭੈਣਾਂ ਨੂੰ ਜਿਹੜਾ ਵੀ ਦਾਜ ਵਗੈਰਾ ਦਿੰਦੇ ਆ ਹਨਾ, ਵੀ ਉਹ ਆਹੀ ਚੀਜ਼ਾਂ ਵਿੱਚ ਹੀ ਹੁੰਦੀ ਆ ਉਹਨਾਂ ਦੇ ਹਨਾ, ਵੀ ਇਦੋਂ ਕੋਈ ਲੈ ਤਾਂ ਕੁਛ ਹੁੰਦਾ ਨਹੀਂਗਾ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਜੀ,
ਤੇ ਉਹਦੇ ਤੇ ਖਰਚਾ ਵੀ ਮੈਂ ਕਹਿੰਦਾ ਲੱਖ ਡੇਢ ਲੱਖ ਆ ਜਾਂਦਾ। ਠੀਕ ਆ।
ਬਿਲਕੁਲ ਜੀ
ਆਹ ਵੀ ਹੁਣ ਲੋਨ ਕਰਾਉਣੇ ਹੁੰਦਾ, ਲੋਨ ਅੱਜ ਕੱਲ੍ਹ ਕਿਹੜਾ ਕਰਦਾ ਹਨਾ, ਤੇ ਬਟ ਜਦੋਂ ਇਹ ਚੀਜ਼ ਲੱਖ ਡੇਢ ਲੱਖ ਇਕੱਠਾ ਦੇਣਾ ਹੁੰਦਾ ਉਦੋਂ ਬਹੁਤ ਮੁਸ਼ਕਲ ਆਉਂਦੀ ਆ।
ਜੀ ਜੀ, ਬਿਲਕੁਲ ਜੀ।
ਪਰ ਜੇ ਇਹ ਚੀਜ਼ ਕਿਸ਼ਤਾਂ ਦੇ ਉੱਤੇ ਮਿਲ ਜੇ ਹਨਾ, ਬਹੁਤ ਸੋਨੇ ਤੇ ਸੁਹਾਗਾ ਹੋ ਜਾਂਦਾ।
ਹਾਂਜੀ, ਦੇਖੋ ਮੰਨ ਕੇ ਚਲੋ ਤਕਰੀਬਨ ਆਪਣੇ ਕੋਲ ਬਹੁਤ ਹੀ ਵਧੀਆ ਸਕੀਮ ਆ ਆਪਣੇ ਕੋਲ ਜੋ ਕਸਟਮਰ ਵਾਸਤੇ, ਜਿਵੇਂ ਅਸੀਂ ਬਜਾਜ ਕਾਰਡ ਦੇ ਉੱਤੇ ਕਿਸ਼ਤਾਂ ਕਰਦੇ ਹਾਂ ਜਿਵੇਂ ਆਪਾਂ ਜੀ।
ਆਪਾਂ ਨੂੰ ਮਿਲ ਜਾਂਦਾ ਜੀ। ਠੀਕ ਹੈ ਜੀ।
ਹਾਂਜੀ, ਬਜਾਜ ਕਾਰਡ ਤੇ ਆਪਣੇ ਕੋਲ ਜਿਵੇਂ ਲੱਖ ਡੇਢ ਲੱਖ ਰੁਪਏ ਦਾ ਸਮਾਨ ਹੋਊਗਾ ਕਸਟਮਰ ਨੇ ਲੈਣਾ ਗਾ ਜੀ, ਆਪਣੇ ਕੋਲ ਆਸਾਨ ਤਰੀਕੇ ਨਾਲ ਆਪਣੇ ਕੋਲ ਬਜਾਜ ਕਾਰਡ ਤੇ ਲੈ ਸਕਦਾ ਆਪਣੇ ਕੋਲ ਜੀ।
ਠੀਕ ਹੈ ਜੀ। ਠੀਕ ਹੈ ਬਈ। ਜੇ ਆਪਾਂ ਗੱਲ ਕਰੀਏ, ਆਪਾਂ ਬਾਜ਼ਾਰ ਦੇ ਵਿੱਚ ਚੱਲੀਏ, ਮਾਰਕੀਟ ਦੇ ਵਿੱਚ ਆਪਾਂ ਕਿਸ਼ਤਾਂ ਦੀ ਗੱਲ ਕਰ ਲਈਏ ਵੀ ਕਿਸ਼ਤਾਂ ਉੱਤੇ ਫਰਨੀਚਰ ਲੈਣਾ ਜਾਂ ਆਹ ਚੀਜ਼ ਲੈਣੀ ਆ, ਤਾਂ ਉਹ ਆਪਾਂ ਨੂੰ ਪਹਿਲੀ ਰੇਟ ਵਧਾ ਦਿੰਦੇ ਨੇ, ਉਹ ਚੀਜ਼ ਤਾਂ ਨਹੀਂ ਹੁੰਦੀ?
ਜੀ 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 ਹਾਂਜੀ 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 ਜੀ ਜੀ। ਨਹੀਂ ਨਹੀਂ ਵੀਰ ਜੀ, ਬਿਲਕੁਲ ਮਾਰਕੀਟ ਪ੍ਰਾਈਸ ਚੈੱਕ ਕਰਕੇ ਜੀ, ਆਪਦੀ ਤਸੱਲੀ ਕਰਕੇ ਆਪਣੇ ਕੋਲ ਰੇਟ ਦੀ ਟਰਾਈ ਮਾਰ ਸਕਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਬਾਈ।
ਠੀਕ ਹੈ, ਰੇਟ ਟਰਾਈ ਕਰਕੇ ਤਸੱਲੀ ਕਰਕੇ ਚੀਜ਼ ਕਸਟਮਰ ਆਪਣੇ ਕੋਲ ਸਾਡੇ ਕੋਲ ਫਿਰ ਲੈ ਸਕਦਾ ਆਪਣੇ ਕੋਲ ਜੀ।
ਠੀਕ ਹੈ। ਤੇ ਆਪਾਂ ਕੁਆਲਿਟੀ ਵੀ ਗੱਲ ਕਰੀਏ, ਜਦੋਂ ਕੋਈ ਕਿਸ਼ਤਾਂ ਦੇ ਉੱਤੇ ਸਮਾਨ ਲੈਂਦਾ ਤਾਂ ਉਹ ਬਿਨਾਂ ਕੁਆਲਿਟੀ ਦੇਖੀ ਲੈ ਲੈਂਦਾ ਵੀ ਐਂ ਨਹੀਂ ਵੀ ਆਪਣੇ ਕੋਲ ਕੁਆਲਿਟੀ ਵਧੀਆ ਮਿਲ ਜੂਗੀ।
ਹਾਂਜੀ ਜੀ ਹਾਂਜੀ ਜੀ ਹੂੰ ਜੀ ਜੀ। ਆਪਣੇ ਕੋਲ ਦੇਖੋ ਜੀ, ਮੰਨ ਕੇ ਜਿਵੇਂ ਗੋਦਰੇਜ ਦੀ ਵਾਸ਼ਿੰਗ ਮਸ਼ੀਨ ਆਪਣੇ ਕੋਲ ਜੀ ਅਲਟੀਮਾ ਮਾਡਲ ਮਿਲ ਜੂਗਾ ਜੀ।
ਠੀਕ ਹੈ ਜੀ।
ਜਿਵੇਂ ਦੇਖੋ ਜੀ, ਮੰਨ ਕੇ ਚਲੋ ਹਾਈਡ੍ਰੋਲਿਕ ਦੇ ਵਿੱਚ ਟਫਨ ਗਲਾਸ ਦੇ ਵਿੱਚ ਆਪਣੇ ਕੋਲ ਆ ਜੀ। ਠੀਕ ਹੈ ਜੀ।
ਠੀਕ ਹੈ ਜੀ।
ਜਿਵੇਂ ਮੀਂਹ ਕਣੀ ਦੇ ਵਿੱਚ ਬਾਹਰ ਅੰਦਰ ਮਸ਼ੀਨਾਂ ਪਈਆਂ ਰਹਿ ਜਾਂਦੀਆਂ ਨੇ, ਕੋਈ ਪਾਣੀ ਪੈ ਜਾਂਦਾ ਜੀ, ਇਹ ਵੀ ਆਪਣੇ ਕੋਲ ਸੇਫਟੀ ਵਾਲੀ ਵਾਸ਼ਿੰਗ ਮਸ਼ੀਨ ਮਿਲ ਜੂ ਆਪਣੇ ਕੋਲੋਂ ਜੀ।
ਠੀਕ ਹੈ ਜੀ। ਠੀਕ ਹੈ। ਮੈਂ ਕਹਿਣਾ ਵੀ ਬੇਸ ਟੂ ਟੌਪ ਮਾਡਲ ਪੂਰਾ ਵਧੀਆ ਮਿਲ ਜੂ ਆਪਣੇ ਕੋਲ।
ਠੀਕ ਹੈ ਜੀ, ਬਿਲਕੁਲ ਟੌਪ ਦਾ ਮਿਲੂਗਾ ਜੀ। ਕੋਈ ਹੈਵੀ ਕੱਪੜਾ ਧੋਣਾ ਕਰਨਾ ਕਿਸੇ ਨੇ ਜੀ, ਉਹ ਵੀ ਇਹ 'ਚ ਧੋਤਾ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ।
ਇਹਦੇ ਨਾਲ ਹੀ ਆਪਣੇ ਕੋਲ ਜਿਵੇਂ ਗੋਦਰੇਜ ਕੰਪਨੀ ਦਾ ਫਰਿੱਜ ਦੇ ਦਾਂਗੇ ਜੀ ਆਪਾਂ ਤੁਹਾਨੂੰ ਜੀ।
ਠੀਕ ਹੈ ਜੀ।
ਆਹ ਦੇਖੋ ਜੀ, 234 ਲੀਟਰ ਦੇ ਵਿੱਚ ਹੈ ਜੀ।
ਠੀਕ ਹੈ ਜੀ।
19,000 ਰੁਪਏ ਦਾ ਫਰਿੱਜ ਹੈ ਜੀ।
ਤੇ ਫੇਰ ਜੀ ਇਹ ਸਾਰਾ ਕਿਸ਼ਤਾਂ ਦੇ ਉੱਤੇ ਕਰ
ਸਾਰਾ ਕਿਸ਼ਤਾਂ ਉੱਤੇ ਕਰਕੇ ਦੇਵਾਂਗੇ ਜੀ ਆਪਾਂ, ਬਿਲਕੁਲ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਵੀ ਜਿਹੜੀਆਂ ਉਹਨਾਂ ਨੇ ਸ਼ਰਤਾਂ ਕਹੀਆਂ, ਉਹ ਸ਼ਰਤਾਂ ਦੇ ਉੱਤੇ ਨਿਰਭਰ ਕਰਕੇ ਵੀ ਆਪਾਂ ਨੂੰ ਉਹਦੇ
ਬਿਲਕੁਲ ਜੀ, ਜਿਵੇਂ LED ਦੇ ਵਿੱਚ ਕੋਈ 32 ਇੰਚ ਲੈਣੀ ਆ, 42 ਲੈਣੀ ਆ, 55 ਲੈਣੀ ਆ ਜੀ, ਆਪਦੀ ਇੱਛਾ ਅਕੋਰਡਿੰਗ ਜਿਹੜੀ ਮਰਜ਼ੀ ਆਪਣੇ ਕੋਲ LED ਲੈ ਸਕਦਾ ਜੀ।
ਕੋਈ ਲਿਮਟਿਡ ਤਾਂ ਨਹੀਂ ਹੈਗਾ ਵੀ ਆਪਾਂ ਇੰਨੇ ਤੱਕ ਹੀ?
ਨਹੀਂ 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 ਜੀ, ਕੋਈ 32 ਲਵੇ, ਕੋਈ 42 ਲਵੇ ਜੀ, ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਇਸ ਚੀਜ਼ ਦੀ ਜੀ।
ਠੀਕ ਹੈ ਜੀ।
ਇਹਨਾਂ ਦੇ ਨਾਲ ਹੀ ਆਪਣੇ ਕੋਲੋਂ ਤੁਸੀਂ ਫਰਨੀਚਰ ਤੇ ਨਿਗਾਹ ਮਾਰ ਸਕਦੇ ਹੋ ਆਪਣੇ ਕੋਲੋਂ ਜੀ।
ਠੀਕ ਹੈ, ਆਹ ਦੇਖ ਲੈਂਦੇ ਹਾਂ।
ਬਿਲਕੁਲ ਜੀ, ਦੇਖੋ।
ਗੱਦੇ ਵੀ ਕਿਸ਼ਤਾਂ ਦੇ ਕਰ ਦੋਗੇ?
ਹਾਂਜੀ।
ਅੱਛਾ, ਠੀਕ ਹੈ ਜੀ। ਤੇ ਆਪਣੇ ਕੋਲ
ਉਹਦੇ ਨਾਲ ਹੀ ਜਿਵੇਂ ਆਪਣੇ ਕੋਲ ਲੋਹੇ ਦੀਆਂ ਅਲਮਾਰੀਆਂ ਵਧੀਆ ਹੈਵੀ ਜਸਤੀ ਚਾਦਰ ਦੇ ਵਿੱਚ ਬਣੀਆਂ ਹੋਈਆਂ ਨੇ, ਜਿਵੇਂ ਦੇਖ ਸਕਦੇ ਹੋ ਜੀ।
ਠੀਕ ਹੈ ਜੀ। ਮਾੜੀ ਅੰਦਰੋਂ ਅੰਦਰੋਂ
ਹਾਂਜੀ। ਇਟਾਲੀਅਨ ਲੌਕ ਲੱਗੇ ਹੋਏ ਨੇ ਸਾਰੇ ਆਪਣੇ ਕੋਲ ਜੀ, ਇਹ ਦੇਖੋ।
ਲੌਕ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਮਿੱਤਰੋ ਵੀ ਕਿਸ ਤਰ੍ਹਾਂ ਲੌਕ ਦੀ ਕੁਆਲਿਟੀ ਦਿੱਤੀ ਹੋਈ ਆ। ਪੂਰੀ ਖੁੱਲੀ ਡੁੱਲੀ ਅਲਮਾਰੀ ਆ ਆਪਣੇ ਕੋਲ।
ਕਹਿੰਦੇ ਸਾਈਜ਼ ਛੋਟਾ ਦੇਖਣਾ, ਕੋਈ ਵੱਡਾ ਦੇਖਣਾ, ਉਹਦੇ ਅਕੋਰਡਿੰਗ ਆਪਣੇ ਕੋਲ ਤੁਸੀਂ ਲੈ ਸਕਦੇ ਹੋ।
ਠੀਕ ਹੈ, ਡਰੈਸਿੰਗ ਵੀ ਨਾਲ ਹੀ ਆ ਜਾਂਦੀ ਆ।
ਡਰੈਸਿੰਗ ਵੀ ਨਾਲ ਆ ਜਾਂਦੀ ਹੈ। ਲੱਕੜ ਦੀਆਂ ਅਲਮਾਰੀਆਂ ਹੈਗੀਆਂ, ਬਹੁਤ ਸੋਹਣੀਆਂ ਸੋਹਣੀਆਂ ਆਪਣੇ ਕੋਲ, ਦੇਖੋ ਡਿਜ਼ਾਈਨ ਜੀ।
ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਮਿੱਤਰੋ।
ਠੀਕ ਹੈ ਜੀ। ਇਹਦੇ ਨਾਲ ਹੀ LED panel ਦੇਖ ਸਕਦੇ ਹੋ ਜੀ। ਵੱਖਰੇ ਵੱਖਰੇ ਡਿਜ਼ਾਈਨ ਦੇ LED panel ਮਿਲ ਜਾਣਗੇ ਤੁਹਾਡੇ ਕੋਲ ਜੀ ਆਪਣੇ ਕੋਲ।
ਠੀਕ ਹੈ। ਆਪਦੀ ਜਿਹੜੀ ਮੰਨ ਕੇ ਚਲੋ ਇੱਥੋਂ LED ਖਰੀਦੋਗੇ, ਉਹਦੇ ਨਾਲ ਹੀ ਤੁਸੀਂ LED panel ਵੀ ਲੈ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਜੀ।
ਤੇ ਆਪਣੇ ਕੋਲੇ ਅਲਮਾਰੀਆਂ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਮਿਲ ਜੂਗੀ?
ਸਾਰੇ ਮਿਲ ਜਾਣਗੇ, ਜਿਹੜਾ ਮਰਜ਼ੀ ਸਾਈਜ਼ ਆਪਣੇ ਕੋਲ ਲੈ ਸਕਦੇ ਹੋ ਜੀ। ਸਾਰੇ ਸਾਈਜ਼ ਆਪਣੇ ਕੋਲ ਮੌਜੂਦ ਹੁੰਦੇ ਨੇ ਜੀ।
ਠੀਕ ਹੈ, ਕਿਸ਼ਤਾਂ ਦੇ ਉੱਪਰ?
ਬਿਲਕੁਲ ਜੀ ਬਿਲਕੁਲ, ਕਿਸ਼ਤਾਂ ਤੇ ਬਜਾਜ ਕਾਰਡ ਤੇ ਦੇਵਾਂਗੇ ਜੀ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਦੱਸ ਦਿਓ ਫਿਰ, ਆਪਣਾ ਐਡਰੈਸ।
ਮੋਬਾਈਲ ਨੰਬਰ ਆਪਣੇ ਕੋਲ 80000 65022 ਜੀ ਆਪਣਾ।
ਠੀਕ ਹੈ, ਤੇ ਐਡਰੈਸ ਕਿੱਥੇ ਹੈ ਆਪਣੀ?
ਐਡਰੈਸ ਆਪਣਾ ਹੈਗਾ ਜੀ ਮਾਲਵਾ ਫਰਨੀਚਰ ਐਂਡ ਇਲੈਕਟ੍ਰੋਨਿਕਸ ਜੀ, ਮੀਟ ਮਾਰਕੀਟ ਦੇ ਵਿੱਚ ਗੂੰਗੇ ਬਹਿਰੇ ਬੱਚਿਆਂ ਸਕੂਲ ਦੇ ਬਿਲਕੁਲ ਸਾਹਮਣੇ ਜੀ, ਨੇੜੇ ਡਾਕਟਰ ਰਾਜਦੀਪ ਦੰਦਾਂ ਵਾਲੇ ਜੀ।
ਠੀਕ ਹੈ। ਠੀਕ ਹੈ ਜੀ, ਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਮਿੱਤਰੋ, ਤੁਸੀਂ ਕਾਲ ਵੀ ਕਰ ਸਕਦੇ ਹੋ। ਐਦੂੰ ਵਧੀਆ ਸੁਵਿਧਾ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀ। ਤਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।